ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਝੂਠੇ ਇਨਕਲਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ। ਸਤਿਕਾਰਯੋਗ ਮੁਲਾਜ਼ਮ ਪੈਨਸ਼ਨ ਸਾਥੀ, ਅਸੀਂ ਅੱਜ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਦੀ ਕਾਲ ਦੇ ਉੱਪਰ ਬਲਾਕ ਪੱਧਰੀ ਐਕਸ਼ਨ ਨਾਲ ਇਕੱਠੇ ਹੋਏ ਆ ਤੇ ਪੰਜਾਬ ਸਰਕਾਰ ਵਾਰ-ਵਾਰ ਮੀਟਿੰਗਾਂ ਲਈ ਸਮਾਂ ਦੇ ਦੇ ਕੇ ਮੁਲਾਜ਼ਮਾਂ ਦੇ ਨਾਲ ਧੋਖਾ ਕਰ ਰਹੀ ਆ। ਆਮ ਲੋਕਾਂ ਦੇ ਨਾਲ ਵੀ ਜਿਹੜੇ ਚੋਣਾਂ ਦੌਰਾਨ ਕੀਤੇ ਵਾਅਦੇ ਸੀਗੇ, ਉਹ ਪੂਰੇ ਨਹੀਂ ਕੀਤੇ ਜਾ ਰਹੇ। ਸੋ ਸਾਡੇ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਨੇ ਇਹ ਫੈਸਲਾ ਕੀਤਾ ਸੀਗਾ ਕਿ ਬਾਈ, ਤੇਈ, ਚੌਵੀ ਅਗਸਤ ਨੂੰ ਜੇਕਰ ਸਰਕਾਰ ਮੀਟਿੰਗਾਂ ਦਾ ਕੋਈ ਅਹ, ਸਰ- ਮ- ਮੁਲਾਜ਼ਮ ਪੈਨਸ਼ਨ ਫਰੰਟ ਦੀਆਂ ਮੰਗਾਂ ਦਾ ਕੋਈ ਸਾਰਥਕ ਹੱਲ ਨਹੀਂ ਕੱਢਦੀ, ਤਾਂ ਸਰਕਾਰ ਦੇ ਪੁਤਲੇ ਔਰ ਲਾਰਿਆਂ ਦੀ ਪੰਡ ਜਿਹੜੀ ਆ ਫੂਕੀ ਜਾਏਗੀ। ਉਸ ਲੜੀ ਤਹਿਤ ਸਾਡੇ ਕੋਟਫਤੂਹੀ ਬਲਾਕ ਦੇ ਵਿੱਚ ਪੰਜਾਬ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਵੱਲੋਂ ਅੱਜ ਚੌਵੀ ਅਗਸਤ ਨੂੰ ਜਿੱਥੇ ਮੀਟਿੰਗਾਂ ਦੇ ਲਈ ਵਾਰ-ਵਾਰ ਸਮਾਂ ਦਿੱਤਾ ਗਿਆ, ਉਹ ਮੀਟਿੰਗਾਂ ਦੀਆਂ ਕਾਪੀਆਂ ਵੀ ਸਾੜਨੀਆਂ ਤੇ ਨਾਲ ਦੀ ਨਾਲ ਆਪਾਂ ਪੰਜਾਬ ਸਰਕਾਰ ਦੇ ਜਿਹੜੇ ਆ ਪੁਤਲਾ ਆ, ਉਹਦਾ ਵੀ ਆਪਾਂ ਸੰਸਕਾਰ ਕਰਨਾ ਆ, ਤਾਂ ਕਿ ਇਹਦਾ ਸੇਕ ਜਿਹੜਾ ਆ ਪੰਜਾਬ ਸਰਕਾਰ ਦੇ ਅਹ, ਕੁਰਸੀ ਤੱਕ ਪਹੁੰਚੇ ਜ਼ਰੂਰ। ਮੈਂ ਬੇਨਤੀ ਕਰਾਂਗਾ ਦੋ ਮਿੰਟ ਲਈ ਸਾਡੇ ਕਿਸਾਨ ਆਗੂ ਸਾਡੇ ਦਰਮਿਆਨ ਪਹੁੰਚੇ ਤਲਵਿੰਦਰ ਸਿੰਘ ਹੀਰ ਜੀ, ਉਹ ਦੋ ਮਿੰਟ ਦੇ ਲਈ ਜਿਹੜੇ ਆ ਤਸ਼ੱਦਦ ਹੋ ਰਹੇ ਆ ਸਾਡੀਆਂ ਭੈਣਾਂ ਦੇ ਉੱਪਰ, ਰੋਜ਼ ਕਿਤੇ ਨਾ ਕਿਤੇ ਖਬਰ ਆਉਂਦੀ ਆ, ਉਹਦੇ ਲਈ ਆਪਣੇ ਦੋ ਸ਼- ਸ਼ਬਦ ਜਿਹੜੇ ਸਾਡੇ ਨਾਲ ਸਾਂਝੇ ਕਰਨਗੇ। ਉਸ ਤੋਂ ਬਾਅਦ ਆਪਾਂ ਜਿਹੜਾ ਆ ਇਹ ਪੁਤਲਾ ਆ ਉਹ ਚੌਂਕ ਦੇ ਵਿੱਚ ਰੱਖ ਕੇ ਫੂਕ ਦੇਣਾ ਆ। ਕਿਸਾਨ ਆਗੂ ਸਾਡੇ ਤਲਵਿੰਦਰ ਸਿੰਘ ਹੀਰ ਜੀ।
ਅੱਜ ਆਪਣੇ ਮੁਲਾਜ਼ਮ ਸਾਥੀਆਂ ਦੇ ਸੰਘਰਸ਼ ਵਿੱਚ ਸ਼ਾਮਲ ਹੋਣ ਲਈ ਆਪਾਂ ਇੱਥੇ ਪੁੱਜੇ ਆ। ਪੰਜਾਬ ਸਰਕਾਰ ਜਿਹੜੀ ਭਗਤ ਸਿੰਘ ਦੇ ਰੰਗ ਦੀ ਪੱਗ ਬੰਨ੍ਹ ਕੇ ਬੜੀਆਂ ਬੜੀਆਂ ਗੱਲਾਂ ਕਰਦੀ ਸੀ, ਸਾਡੇ ਠੇਕੇ ਵਾਲੇ ਮੁਲਾਜ਼ਮਾਂ ਨੂੰ ਕੋਈ ਪੱਕਾ ਨਹੀਂ ਕੀਤਾ ਜਾ ਰਿਹਾ। ਆਂਗਣਵਾੜੀਆਂ ਭੈਣਾਂ ਦਰ ਦਰ ਧੱਕੇ ਖਾਂਦੀਆਂ ਫਿਰਦੀਆਂ ਤੇ ਪੁਰਾਣੀਆਂ ਪੈਨਸ਼ਨਾਂ ਬੰਦ ਕੀਤੀਆਂ ਜਾ ਰਹੀਆਂ। ਮੁਲਾਜ਼ਮਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ ਜਾ ਰਹੀ। ਸਿਰਫ ਚੋਣਾਂ ਤੇ ਔਰ ਆਪਣੇ ਫੋਕੇ ਵਾਅਦਿਆਂ ਤੇ ਲਾਰਿਆਂ ਤੇ ਜ਼ੋਰ ਲਾਇਆ ਹੋਇਆ। ਉਸ ਸਰਕਾਰ ਦਾ ਉਸ ਦਾ ਪੁਤਲਾ ਫੂਕਣ ਲਈ ਅੱਜ ਅਸੀਂ ਆਪਣਾ ਰੋਸ ਪ੍ਰਗਟ ਲਈ ਇਕੱਠੇ ਹੋਏ ਆ। ਨਾਲ ਹੀ ਜਿਹੜੀ ਇੱਕ ਬਹੁਤ ਦੁਖਦਾਈ ਘਟਨਾ ਸਾਡੇ ਕਲਕੱਤਾ ਦੀ ਇੱਕ ਡਾਕਟਰ ਧੀ ਨਾਲ ਉੱਥੇ ਡਿਊਟੀ ਦੌਰਾਨ ਬਲਾਤਕਾਰ ਹੋਇਆ ਔਰ ਬਾਅਦ ਵਿੱਚ ਉਸ ਨੂੰ ਬਹੁਤ ਬੁਰੀ ਤਰ੍ਹਾਂ ਨੋਚ-ਨੋਚ ਕੇ ਮਾਰਿਆ ਗਿਆ। ਆਪਣੀ ਉਸ ਭੈਣ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਔਰ ਉਹਨਾਂ ਜ਼ਾਲਮ ਸਰਕਾਰਾਂ ਨੂੰ ਜਿਨ੍ਹਾਂ ਦੀ ਸ਼ਹਿ ਤੇ ਇਹ ਦਰਿੰਦਗੀਆਂ ਵਾਪਰ ਰਹੀਆਂ ਔਰ ਲਗਾਤਾਰ ਵਾਪਰ ਰਹੀਆਂ। ਕੱਲੀ ਇਹ ਕਲਕੱਤੇ ਦੀ ਘਟਨਾ ਨਹੀਂ, ਪਹਿਲਾਂ ਬਿਲਕਿਸ ਬਾਨੋ ਨਾਲ ਜੋ ਹੋਇਆ ਸਾਰੇ ਸਾਥੀ ਜਾਣਦੇ ਆ। ਉਸ ਤੋਂ ਬਾਅਦ ਉਨਾਵ 'ਚ ਕੀ ਹੋਇਆ, ਹਾਥਰਸ 'ਚ ਕੀ ਹੋਇਆ ਤੇ ਸਾਡੀਆਂ ਪਹਿਲਵਾਨ ਧੀਆਂ ਨਾਲ ਕੀ ਹੋਇਆ, ਸਾਰੇ ਸਾਥੀਆਂ ਨੂੰ ਪਤਾ। ਅਸੀਂ ਹਰ ਉਸ ਵਰਗ ਨਾਲ ਜਿਹਦੇ ਨਾਲ ਇਹ ਸਰਕਾਰਾਂ ਜ਼ੁਲਮ ਕਰਦੀਆਂ, ਉਹਨਾਂ ਦੇ ਲਈ ਇਨਸਾਫ ਦੀ ਮੰਗ ਉਠਾਉਣ ਲਈ ਇੱਥੇ ਇਕੱਠੇ ਹੋਏ ਆ ਔਰ ਇਹਨਾਂ ਸਰਕਾਰਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਤੁਹਾਡੇ ਲਾਰਿਆਂ ਤੋਂ, ਤੁਹਾਡੇ ਡਰਾਵਿਆਂ ਤੋਂ ਅਸੀਂ ਕਿਸੇ ਤਰ੍ਹਾਂ ਭਰਮਾਉਣ ਵਾਲੇ ਨਹੀਂ। ਅਸੀਂ ਆਪਣੀ
ਗੱਲਾਂ ਨਹੀਂ ਮੰਨਦੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਆ ਸਾਥੀ ਪੁਤਲਾ ਜ਼ਰੂਰ ਲੈ ਆਇਓ। ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮ, ਪੈਨਸ਼ਨ, ਕਿਸਾਨ, ਮਜ਼ਦੂਰ, ਦੁਕਾਨਦਾਰ ਏਕਤਾ ਜਿੰਦਾਬਾਦ। ਮਜ਼ਦੂਰ, ਕਿਸਾਨ, ਮੁਲਾਜ਼ਮ, ਪੈਨਸ਼ਨ, ਦੁਕਾਨਦਾਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੱਟੇ ਸੈਂਤੀ ਭੱਤੇ ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਬਾਰ-ਬਾਰ ਮੀਟਿੰਗਾਂ ਦੇ ਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੰਗਾਂ ਨਹੀਂ ਮੰਨਦੇ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇਹ ਧੱਕੇਸ਼ਾਹੀ ਨਹੀਂ ਚਲੇਗੀ, ਇਹ ਜੋਰਾਵਰਦੀ ਨਹੀਂ ਚਲੇਗੀ, ਇਹ ਧੱਕੇਸ਼ਾਹੀ ਗੁੰਡਾਗਰਦੀ ਨਹੀਂ ਚਲੇਗੀ।
ਮੁਲਾਜ਼ਮਾਂ ਪੈਨਸ਼ਨਰਾਂ ਲੋਕਾਂ ਨਾਲ ਚੋਣਾਂ ਦੌਰਾਨ ਕੀਤੇ ਵਾਅਦੇ ਪੂਰੇ ਕਰੋ। ਮੁਲਾਜ਼ਮਾਂ ਪੈਨਸ਼ਨਰਾਂ ਲੋਕਾਂ ਨਾਲ ਚੋਣਾਂ ਦੌਰਾਨ ਕੀਤੇ ਵਾਅਦੇ ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ। ਲੜਦੇ ਲੋਕ ਜਿੰਦਾਬਾਦ। ਮੁਲਾਜ਼ਮ, ਪੈਨਸ਼ਨਰ, ਮਜ਼ਦੂਰ, ਕਿਸਾਨ, ਮਲ- ਦੁਕਾਨਦਾਰ ਏਕਾ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਪੰਜਾਬ ਸਰਕਾਰ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਝੂਠੇ ਇਨਕਲਾਬੀ ਦੀ ਦਰਮਿਆਨ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ। ਸਾਡੇ ਦਰਮਿਆਨ ਸੁਨੀਲ ਡਾਂਸੀਵਾਲ ਵੀ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਦਾ ਵੀ ਇੱਥੇ ਪਹੁੰਚਣ ਥੋੜੇ ਲੇਟ ਹੋ ਗਿਆ ਯਾਰ। ਧੰਨਵਾਦ ਤੁਹਾਡਾ ਵੀ ਆਉਣ ਦੇ ਲਈ। ਖਾਸ ਤੌਰ ਤੇ ਸਾਡੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਵਰੇਜ ਦੇ ਲਈ। ਨਾਲ ਦੀ ਨਾਲ ਰਾਹਗੀਰਾਂ ਨੂੰ ਸਮੱਸਿਆ ਹੋਈ ਆ, ਉਹਦੇ ਅਸੀਂ ਖਿਮਾ ਚਾਹੁੰਦੇ ਆ। ਦੁਕਾਨਦਾਰ ਭਰਾਵਾਂ ਤੋਂ, ਰਾਹਗੀਰ ਭਰਾਵਾਂ ਤੋਂ ਮਾਫੀ ਮੰਗਦੇ ਆ। ਸਾਡੀ ਮਜਬੂਰੀ ਆ, ਥੋੜੀ ਜਿਹੀ ਪੰਜ ਸੱਤ ਮਿੰਟ ਲਈ ਸਾਨੂੰ ਵੇਟ ਕਰਨੀ ਪਈ ਆ। ਉਹਦੇ ਲਈ ਅਸੀਂ ਇੱਕ ਸਾਈਡ ਨੂੰ ਕਰ ਦੇਣਾ, ਰਾਹ ਚਾਲੂ ਕਰ ਦੇਣਾ ਹੈ। ਲੜਦੇ ਲੋਕ ਜਿੰਦਾਬਾਦ। ਲੜਦੇ ਲੋਕ ਜਿੰਦ ਰਾਹ ਦੇ ਦਿਓ ਥੋੜਾ ਇੱਕ ਸਾਈਡ ਤੋਂ ਪਲੀਜ਼, ਇੱਧਰ ਹੋ ਜਾਓ ਜੀ। ਲੜਦੇ ਲੋਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ। ਪੰਜਾਬ ਸਰਕਾਰ ਮੁਰ।
ਕੋਟ ਫਤੂਹੀ ਮੁਲਾਜ਼ਮ ਜਥੇਬੰਦੀਆਂ ਨੇ ਅ, ਪੰਜਾਬ ਸਰਕਾਰ, ਸੈਂਟਰ ਸਰਕਾਰ ਦਾ ਪੁਤਲਾ ਫੂਕਿਆ, ਜਿਹਦੇ ਵਿੱਚ ਉਹ ਹੁਣ ਪੁਤਲਾ ਤਾਂ ਫੂਕਿਆ ਜਾ ਚੁੱਕਾ ਵਾ, ਅ, ਪਰ ਟ੍ਰੈਫਿਕ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਆ। ਤਾਂ ਥੋੜ੍ਹੀ ਜਿਹੀ ਪ੍ਰੋਬਲਮ ਆ ਤਾਂ ਆ ਹੀ ਜਾਂਦੀ ਥੋੜ੍ਹਾ ਜਿਹਾ, ਧੁੱਪ ਵੀ ਬਹੁਤਾ, ਪਰ ਉਹਨੇ ਜਾਮ ਕੁਝ ਮਿੰਟਾਂ ਦਾ ਲਾਇਆ, ਬਹੁਤਾ ਨਹੀਂ ਲਾਇਆ, ਆਮ ਜਨਤਾ ਨੂੰ ਪਰੇਸ਼ਾਨ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।